ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਸਿੱਖਿਆ ਵਿਭਾਗ ਦੇ ਵੱਲੋਂ ਇੱਕ ਨਵਾਂ ਨੋਟਿਸ ਅੱਜ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਸੋ ਅਗਰ ਤੁਸੀਂ ਵੀ ਸਿੱਖਿਆ ਵਿਭਾਗ ਨਾਲ ਜੁੜੀਆਂ ਹੋਈਆਂ ਹਦਾਇਤਾਂ ਬਾਰੇ ਸਮੇਂ ਸਿਰ ਅਪਡੇਟ ਰਹਿਣਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਓ। ਸੋ ਇਹ ਲੈਟਰ ਜੋ ਹੈ ਜਾਰੀ ਕੀਤਾ ਗਿਆ ਹੈ, ਬੇਸਿਕਲੀ ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਜੋ E T T ਤੇਈ ਸੌ ਚੌਂਹਠ ਦੀ ਸਕਰੂਟਨੀ ਹੋ ਰਹੀ ਹੈ ਔਰ ਸਕਰੂਟਨੀ ਸਮੇਂ ਜੋ ਹੈ ਕਾਫੀ ਸਾਰੇ ਬੀਐਡ ਕੈਂਡੀਡੇਟ ਜੋ ਹੈ ਉੱਥੇ ਪਹੁੰਚ ਗਏ ਸੀ ਔਰ ਉਹਨਾਂ ਨੇ ਮੰਗ ਕੀਤੀ ਹੈ ਕਿ ਸਾਡੀ ਵੀ ਸਕਰੂਟਨੀ ਕੀਤੀ ਜਾਵੇ। ਸੋ ਇਸੇ ਨੂੰ ਧਿਆਨ ਵਿੱਚ ਰੱਖਦੇ ਹੋਏ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਦੇ ਵੱਲੋਂ ਮਿਤੀ ਬਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਇੱਕ ਲੈਟਰ ਜੋ ਹੈ, ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜੋ ਤੇਈ ਸੌ ਚੌਂਹਠ E T T ਅਸਾਮੀਆਂ ਦੀ ਭਰਤੀ ਲਈ ਮਿਤੀ ਬਾਰਾਂ ਛੇ ਚੌਵੀ ਤੋਂ ਲੈ ਕੇ ਵੀਹ ਛੇ ਚੌਵੀ ਤੱਕ ਜੋ ਡੀਵੀ ਹੋਣੀ ਹੈ, ਉਸ ਦੇ ਵਿੱਚ ਜੋ ਅਸਾਮੀਆਂ ਲਈ ਡੀਵੀ ਕੀਤੀ ਜਾ ਰਹੀ ਹੈ, ਉਹ D V speaking orders order number ਜੋ ਮੈਂਸ਼ਨ ਹੈ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈ ਔਰ ਇਹ ਮਿਤੀ ਪੰਜ ਛੇ ਦੋ ਹਜ਼ਾਰ ਚੌਵੀ ਚੌਵੀ ਨੂੰ ਜੋ ਜਾਰੀ ਹੋਇਆ ਸਪੀਕਿੰਗ ਆਰਡਰ, ਉਸ ਦੀਆਂ ਹਦਾਇਤਾਂ ਦੇ ਸਨਮੁਖ ਹੋ ਰਹੀ ਹੈ। ਸੋ ਬੀਐਡ ਨੇ ਮੰਗ ਕੀਤੀ ਸੀ ਕਿ ਸਾਡੀ ਵੀ ਡੀਵੀ ਕੀਤੀ ਜਾਵੇ। ਉਸੇ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਭਾਗ ਦੇ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਕਿ ਜੋ ਡੀਵੀ ਹੋ ਰਹੀ ਹੈ, ਉਹ ਇਹ ਸਪੀਕਿੰਗ ਆਰਡਰ ਦੇ ਅਕੋਰਡਿੰਗ ਹੋ ਰਹੀ ਹੈ, ਜੋ ਸਪੀਕਿੰਗ ਆਰਡਰ ਦੇ ਵਿੱਚ ਹਦਾਇਤਾਂ ਹੋਈਆਂ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋ ਰਹੀ ਹੈ। ਸੋ ਫਿਲਹਾਲ ਇਹ ਅਪਡੇਟ ਵੱਡੀ ਆਈ ਹੈ E T T ਤੇਈ ਸੌ ਚੌਂਹਠ ਅਸਾਮੀਆਂ ਨੂੰ ਲੈ ਕੇ। ਇਸ ਤੋਂ ਇਲਾਵਾ ਅਗਰ ਕੋਈ ਹੋਰ ਸਿੱਖਿਆ ਵਿਭਾਗ ਨਾਲ ਜੁੜੀ ਹੋਈ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਇਸੇ ਚੈਨਲ ਤੇ ਸਾਂਝੀ ਕੀਤੀ ਜਾਏਗੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਬੈਲ ਆਈਕਨ ਦਾ ਬਟਨ ਨੂੰ ਜ਼ਰੂਰ ਦਬਾ ਲੈਣਾ ਔਰ ਅਗਰ ਤੁਸੀਂ ਡੀਵੀ ਦੀਆਂ ਲਿਸਟਾਂ ਵਗੈਰਾ ਜਾਂ ਡੀਵੀ ਨੂੰ ਲੈ ਕੇ ਹੋਰ ਖਬਰਾਂ ਜੋ ਅਪਡੇਟਸ ਚੱਲ ਰਹੀਆਂ ਵਿਭਾਗ ਦੇ ਵਿੱਚ, ਉਹਨਾਂ ਨਾਲ ਜੁੜਨਾ ਚਾਹੁੰਦੇ ਹੋ, ਤਾਂ ਟੈਲੀਗ੍ਰਾਮ ਚੈਨਲ ਦਾ ਲਿੰਕ ਜੋ ਹੈ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਦਿੱਤਾ ਹੋਇਆ ਮਿਲ ਜਾਏਗਾ, ਤੁਸੀਂ ਉੱਥੋਂ ਜੁਆਇਨ ਕਰ ਸਕਦੇ ਹੋ। Thank you so much.